ਦੇਖੋ ਸਾਡਾ ਇਹ ਪ੍ਰੋਗਰਾਮ ਜਿੰਨੇ ਵੀ ਚੱਲ ਰਹੇ ਨੇ ਇੱਕ ਰੁਟੀਨ ਦੇ ਵਿੱਚ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਕਿ ਜਿਹੜੇ ਹਾਲਾਤ ਨੇ ਹਾਲਾਤਾਂ ਦੇ ਮੁਤਾਬਕ ਜਿਸ ਤਰ੍ਹਾਂ ਦਾ ਚੋਣਾਂ ਦਾ ਦੌਰ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਭਰਮ ਭਲੇਖੇ ਫਲਾਏ ਜਾ ਰਹੇ ਨੇ ਕਿ ਦੇਖੋ ਜੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਹੁਣ ਤਾਂ ਕੁਝ ਹੋਣਾ ਨਹੀਂ ਅਸੀਂ ਸਮਝਦੇ ਹਾਂ ਕਿ ਹੋਣਾ ਹੀ ਹੋਣਾ ਹੈ ਅੱਜ ਇੱਕ ਸੁਨਹਿਰੀ ਮੌਕਾ ਹੈ ਲੋਕਾਂ ਦੇ ਕੋਲੇ ਕਿ ਆਪਦੀਆਂ ਮੰਗਾਂ ਆਪਦੇ ਮੁੱਦੇ ਆਪਦੇ ਮਸਲੇ ਹਾਈਲਾਈਟ ਕਰ ਸਕਣ ਸਰਕਾਰਾਂ ਦੇ ਏਜੰਡੇ ਤੇ ਲਿਆ ਸਕਣ ਅੱਜ ਜੇ ਸਾਡਾ ਅੰਦੋਲਨ ਚੱਲਦਾ ਹੈ ਤਾਂ ਸੁਭਾਵਕ ਆ ਕਿ ਹਰ ਪੋਲੀਟਿਕਲ ਪਾਰਟੀ ਨੂੰ ਆਉਦੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਦਾ ਵੇਰਵਾ ਲਿਆਉਣਾ ਪੈਣਾ ਹੈ ਔਰ ਜਦੋਂ ਵੇਰਵਾ ਆਏਗਾ ਉਦੋਂ ਸੁਭਾਵਕ ਆ ਫਿਰ ਅਗਰ ਚੈਨਲਾਂ ਦੇ ਉੱਤੇ ਡਿਬੇਟਾਂ ਹੁੰਦੀਆਂ ਚੱਲਣੀਆਂ ਨੇ ਔਰ ਉੱਥੇ ਸਾਨੂੰ ਮੌਕਾ ਮਿਲੇਗਾ ਜਿਹੜੇ ਲੋਕ ਕਹਿੰਦੇ ਨੇ ਨਾ ਕਿ ਐਮਐਸਪੀ ਦੇਣ ਲੱਗਿਆਂ 17 ਲੱਖ ਕਰੋੜ ਦਾ ਮਤਲਬ ਬਜਟ ਤੇ ਬੋਝ ਪਏਗਾ ਉਹ ਅਸੀਂ ਸਪਸ਼ਟ ਕਰਾਂਗੇ ਕਿ 17 ਲੱਖ ਕਰੋੜ ਦਾ ਨਹੀਂ ਕੇਵਲ 20000 ਕਰੋੜ ਰੁਪਏ ਨਾਲ ਹੀ ਸਾਰੀਆਂ ਦੀ ਸਾਰੀਆਂ ਫਸਲਾਂ ਖਰੀਦੀਆਂ ਜਾ ਸਕਦੀਆਂ ਨੇ ਅਸੀਂ ਇਹ ਸਪਸ਼ਟ ਕਰਾਣੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪਾਂਸ ਮਿਲਦਾ ਹੈ ਆ ਪਿੰਡਾਂ ਦੇ ਵਿੱਚੋਂ ਤੁਸੀਂ ਦੇਖਿਆ ਮਤਲਬ ਸੰਗਤਾਂ ਬਹੁਤ ਪਿਆਰ ਨਾਲ ਬੜੇ ਵਧੀਆ ਧੰਗ ਨਾਲ ਪਹੁੰਚ ਰਹੀਆਂ ਨੇ ਔਰ ਲਾਸਟ ਤੱਕ ਮੈਂ ਬੋਲਿਆ ਅਜਾ ਡਿਬੇਟ ਸੀਗੀ ਡਿਬੇਟ ਕਰਕੇ ਮੇਨੂੰ ਵਿੱਚ ਦੀ ਉਹਨਾਂ ਨੂੰ ਟਾਈਮ ਛੱਡ ਕੇ ਆਉਣਾ ਪਿਆ ਕਿਸਾਨ ਹਜੇ ਵੀ ਮਤਲਬ ਬੈਠ ਕੇ ਗੱਲਬਾਤ ਹੋਰ ਵੀ ਸਾਂਝੀ ਕਰਨੀ ਚਾਹੁੰਦੇ ਸੀ ਲੋਕਾਂ ਦਾ ਲੋਕਾਂ ਵੱਲੋਂ ਜਦੋਂ ਹਕੀਕਤ ਤੋਂ ਜਾਣੂ ਕਰਵਾਵਾਂਗੇ ਨਾ ਸਾਡਾ ਪਰਪਸ ਵੀ ਇਹੀ ਹੈ ਕਿ ਕਿਸਾਨ ਇਸ ਗੱਲ ਦੇ ਭੁਲੇਖੇ 'ਚੋਂ ਨਿਕਲਣਾ ਕਿ ਚੋਣ ਜਾਬਤੇ ਦੇ ਨਾਲ ਸਾਡਾ ਅੰਦੋਲਨ ਕਮਜ਼ੋਰ ਕਰਕੇ ਤਾਂ ਸਾਡਾ ਨੁਕਸਾਨ ਹੋਏਗਾ ਸਗੋਂ ਹੁਣ ਲੋੜ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਹੈ ਉੱਥੇ ਗਿਣਤੀ ਨੂੰ ਹੋਰ ਵਧਾਉਣ ਦੀ ਹੈ ਬਾਰਡਰਾਂ ਦੇ ਉੱਤੇ ਤਾਕਤ ਨੂੰ ਹੋਰ ਮਜ਼ਬੂਤ ਕਰਨ ਦੀ ਹੈ ਤਾਂ ਕਿ ਹਰ ਪੋਲੀਟਿਕਲ ਪਾਰਟੀ ਦੇ ਏਜੰਡੇ ਦੇ ਤੁਸੀਂ ਆ ਜਾਓ ਸੈਲਵਾਲਾ ਜਿਹੜਾ ਨੋਟੀਫਿਕੇਸ਼ਨ ਵਾਪਸ ਲਿਆ ਉਸ ਨੂੰ ਕਿਵੇਂ ਦੇਖਦੇ ਹੋ ਸਰਕਾਰ ਕੋਲੋਂ ਦੇਖੋ ਆਪਣੀ ਡਿਬੇਟ ਚੱਲੀ ਆ ਇਹਦੇ ਤੇ ਸੈਲੋ ਕੱਲਾ ਸੈਲੋ ਨੂੰ ਉਹਨੂੰ ਮੰਡੀ ਨਹੀਂ ਲਾਨਿਆ ਸੀ ਉਹਦੇ ਚੇ ਵੀ ਕਿਹਾ ਸੀਗਾ ਕਿ ਪ੍ਰੋਸੈਸਿੰਗ ਵੀ ਇਹੀ ਕਰਨਗੇ ਪਰਚੇਜ ਇਹਨਾਂ ਨੇ ਕਰਨੀ ਹੈ ਉਸ ਤੋਂ ਅਗਲੀ ਜਿਹੜੀ ਗੱਲ ਹੈ ਕਿ ਸਰਕਾਰ ਨੂੰ ਨੇ ਪਿਛਲੇ ਸਾਲ ਵੀ ਇਹ ਕੀਤਾ ਇਹੀ ਸਰਕਾਰ ਜਦੋਂ ਸੱਤਾ ਤੋਂ ਬਾਹਰ ਸੀ ਉਦੋਂ ਇਸੇ ਅਡਾਨੀਆਂ ਦੇ ਸੈਲੋ ਦਾ ਵਿਰੋਧ ਕਰਦੀ ਰਹੀ ਲੇਕਿਨ ਉਹਨਾਂ ਦੀ ਉਸ ਕਾਰਗੁਜ਼ਾਰੀ ਨੂੰ ਵੇਖ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਤੇ ਜਦੋਂ ਸੱਤਾ 'ਤੇ ਆ ਗਏ ਆ ਵਹਿਰੂ ਕਰਨਾ ਸ਼ੁਰੂ ਕਰ ਲਿਆ ਉਹਨਾਂ ਨੂੰ ਮੰਡੀਆਂ ਲਾੰਗਣਾ ਸ਼ੁਰੂ ਕਰ ਲਿਆ ਤਾਂ ਲੋਕਾਂ ਨੇ ਜਦੋਂ ਉਹਦਾ ਵਿਰੋਧ ਕੀਤਾ ਸਾਡੇ ਵੱਲੋਂ ਐਸਕੇਮ ਨਾਨ ਪੋਲੀਟੀਕਲ ਵੱਲੋਂ ਕੇਐਮਐਮ ਵੱਲੋਂ ਇਹ ਲਾਣਿਆ ਗਿਆ ਕਿ ਅਸੀਂ ਇਹਨਾਂ ਦੇ ਪੁਤਲੇ ਫੂਕਾਂਗੇ ਨਾ ਸऱ्या ਤਾਂ ਫਿਰ ਅੱਗੇ ਸਾਨੂੰ ਤਿੰਨ ਰੋਕਣੀ ਪਈ ਅਸੀਂ ਤਿੰਨ ਵੀ ਰੋਕਾਂਗੇ ਇਹ ਸਾਰੀਆਂ ਗੱਲਾਂ ਸਾਨੂੰ ਕਹਿਣੀਆਂ ਪਈਆਂ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਵਾਪਸ ਲਿਆ ਸਰਕਾਰ ਨੇ ਕੱਲ ਹੀ ਇਹਨੂੰ ਮਤਲਬ ਸਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਕਹਿੰਦੇ ਸਰਕਾਰ ਨੇ ਫੈਸਲਾ ਲਿਆ ਇਹਨੂੰ ਵਾਪਸ ਲਿਆ ਐਸਕੇਮ ਵੱਲੋਂ ਜਿਸ ਤਰੀਕੇ ਦੇ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲੀਡਰਾਂ ਦਾ ਬੀਜੇਪੀ ਦਾ ਖਾਸ ਕਰਕੇ ਘਰਾ ਦਾ ਘਰਾਬ ਕੀਤਾ ਜਾ ਰਿਹਾ ਹੈ ਗੈਰ ਰਾਜਨੀਤਿਕ ਸੰਜੋਗਤ ਮੋਰਚੇ ਵੱਲੋਂ ਕਿਸ ਤਰ੍ਹਾਂ ਦਾ ਹੈਗਾ ਪਾਰਟੀ ਉਹ ਲੈ ਕੇ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਹੈ ਆਲਰੇਡੀ ਪ੍ਰੋਗਰਾਮ ਦਿੱਤਾ ਹੋਇਆ ਹੈ ਪਹਿਲੀ ਤਾਂ ਗੱਲ ਹੈ ਕਿ ਐਸਕੇਮ ਨਾਨ ਪੋਲੀਟੀਕਲ ਮੋਰਚਾ ਹੈ ਅਸੀਂ ਮੋਰਚਿਆਂ ਦਾ ਵੱਲ ਵੀ ਆਪਦੇ ਨੂੰ ਮਤਲਬ ਸਟਰੋਂਗ ਰੱਖਣਾ ਹੈ ਤਾਂ ਕਿ ਸਾਡੀ ਗੱਲ ਆਪਦੇ ਢੰਗ ਨਾਲ ਸਰਕਾਰ ਤੱਕ ਜਾਵੇ ਹਰ ਪੋਲੀਟੀਕਲ ਪਾਰਟੀ ਦਾ ਏਜੰਡਾ ਬਣੀਏ ਡਿਬੇਟਾਂ ਦਾ ਅਸੀਂ ਹਿੱਸਾ ਬਣੀਏ ਪੂਰੇ ਸੰਸਾਰ ਸਾਡੀ ਗੱਲ ਇੱਕ ਹਨ ਨੰਬਰ 2 ਸਾਡਾ ਇਹ ਪ੍ਰੋਗਰਾਮ ਹੈ ਕਿ ਅਸੀਂ ਸ਼ੁਭ ਕਰਨ ਦੀ ਫੋਟੋ ਲੈ ਕੇ ਉਹਦੇ ਥੱਲੇ ਡਿਮਾਂਡਾਂ ਲਿਖ ਕੇ ਉਹਦੇ ਚ ਅਸੀਂ ਲੈ ਕੇ ਪਹਿਲੇ ਤਾਂ ਕਹਿੰਦਾ ਪੂਰੇ ਪਿੰਡਾਂ ਚ ਲਾਵਾਂਗੇ ਉਹ ਵੱਡੇ ਵੱਡੇ ਮਤਲਬ ਪੋਸਟਰ ਬਣਾ ਕੇ ਫਿਰ ਉਸ ਤੋਂ ਬਾਅਦ ਕੀ ਕਰਨਾ ਸੀ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਇਹ ਹੈ ਕਿ ਜਦੋਂ ਵੀ ਪੋਲੀਟੀਕਲ ਪਾਰਟੀਆਂ ਇੱਥੇ ਆਉਣਗੀਆਂ ਸਾਡੇ ਕੋਲੇ ਬੀਜੇਪੀ ਜਾਂ ਬੀਜੇਪੀ ਦੀਆਂ ਸਮਰਥਕ ਉਦੋਂ ਉਹਨਾਂ ਦੇ ਸਵਾਲ ਕਰਾਂਗੇ ਅਸੀਂ ਇਹ ਕਿ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਦਿਓ ਪੁੱਛਾਂਗੇ ਕਿ ਕੀ ਤੁਹਾਨੂੰ ਤੁਹਾਨੂੰ ਇਹ ਰਾਈਟ ਆ ਕਿ ਵਾਅਦੇ ਤਾਂ ਸਾਡੇ ਨਾਲ ਕਰ ਲਓ ਤੇ ਜੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਅਸੀਂ ਤੁਹਾਨੂੰ ਵਾਅਦੇ ਯਾਦ ਕਰਾਉਣ ਜਾਂਦੇ ਆ ਤਾਂ ਤੁਸੀਂ ਏਡੀ ਵੱਡੀ ਬੈਰੀਕੇਡਿੰਗ ਕਰੋਗੇ ਸਾਨੂੰ ਨੇੜੇ ਤੱਕ ਨਹੀਂ ਜਾਣ ਦੇਵੋਗੇ ਸਾਡੇ ਗੋਲੀਆਂ ਮਾਰੋਗੇ ਸਾਨੂੰ ਜ਼ਖਮੀ ਕਰੋਗੇ ਸਾਨੂੰ ਸਾਨੂੰ ਸ਼ਹਾਦਤਾਂ ਦੇਣ ਤੱਕ ਮਜਬੂਰ ਕਰੋਗੇ ਤਾਂ ਫਿਰ ਅੱਜ ਤੁਸੀਂ ਵੋਟਾਂ ਲੈਣ ਆਏ ਹੋ ਅੱਜ ਇਹਨਾਂ ਗੱਲਾਂ ਦੇ ਜਵਾਬ ਦਿਓ ਸਾਨੂੰ ਕਿ ਸਾਨੂੰ ਜਿਹੜੇ ਤੁਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰਨ ਦੀ ਬਜਾਏ ਸਾਡੇ ਨੌਜਵਾਨਾਂ ਦੇ ਸਾਡੇ ਕਿਸਾਨਾਂ ਦੇ ਉੱਤੇ ਗੋਲੀ ਕਿਉਂ ਚਲਾਈ ਗਈ ਕਿਸਾਨਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਜੇਕਰ ਮੋਦੀ ਸਰਕਾਰ ਰਿਪੀਟ ਹੋ ਜਾਂਦੀ ਹੈ ਜਿਸ ਤਰੀਕੇ ਦੀਆਂ ਨਾਲ ਗੱਲਾਂ ਚੱਲ ਰਹੀਆਂ ਨੇ ਵੀ ਡਾਂਗ ਨਾ ਠਾਉਣਗੇ ਜਿਸ ਤਰੀਕੇ ਨਾਲ ਪਹਿਲਾਂ ਵਰਤਾਓ ਕੀਤਾ ਗਿਆ ਤਿਆਰ ਹੈ ਕਿਸਾਨ ਉਸ ਤਰੀਕੇ ਨਾਲ ਵੀ ਦੇਖੋ ਗੱਲ ਕੀ ਹੈ ਡਾਂਗ ਨਾ ਠਾਉਣ ਗੋਲੀ ਨਾ ਠਾਉਣ ਇਹ ਉਹਨਾਂ ਦੀ ਮਰਜ਼ੀ ਹੈ ਸਵਾਲ ਇਹ ਹੈ ਕਿ ਅਸੀਂ ਆਦੀ ਅਸੀਂ ਸਾਡੀ ਜਿਹੜੀ ਲੜਾਈ ਹੈ ਨਾ ਸਾਡੀ ਕੋਈ ਪੋਲੀਟੀਕਲ ਲੜਾਈ ਨਹੀਂ ਹੈ ਸਾਡੀ ਲੜਾਈ ਆ ਆਪਦੇ ਮੁੱਦਿਆਂ ਦੀ ਤੇ ਜਿੰਨਾ ਚਿਰ ਮੁੱਦੇ ਜਿਉਂਦੇ ਨੇ ਓਨੀ ਦੇਰ ਤੱਕ ਲੜਾਈ ਬੰਦ ਨਹੀਂ ਹੋ ਸਕਦੀ ਹਾਂ ਮਰ ਸਕਦੇ ਨੇ ਬੰਦੇ ਮਰਾਂਗੇ ਕੋਈ ਗੱਲ ਨਹੀਂ ਜੇ ਸਰਕਾਰ ਮਾਰਨਾ ਚਾਹੇਗੀ ਤਾਂ ਸ਼ਹਾਦਤਾਂ ਦੇਵਾਂਗੇ ਪਿੱਛੇ ਨਹੀਂ ਹਟਣਗੇ ਲੋਕ ਲੇਕਿਨ ਇਹ ਜ਼ਰੂਰ ਹੈ ਕਿ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਕਿਸਾਨਾਂ ਦੇ ਮੁੱਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ ਇਹ ਕਿੰਨਾ ਲੰਬਾ ਚੱਲਦਾ ਅੰਦੋਲਨ ਇਸ ਸਮਾਂ ਦਾ ਸੂ